ਕਿ Shiromani Akali Dal ਜੋ ਪੰਜਾਬ ਨਹੀਂ ਦੇਸ਼ ਤੇ ਦੁਨੀਆ ਵਿੱਚ ਇੱਕ ਬਹੁਤ ਨਾਮਵਰ ਪਾਰਟੀ ਦੇ ਤੌਰ ਤੇ, ਖੇਤਰੀ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਸੀ, ਅੱਜ ਆਕਾਸ਼ ਤੋਂ ਆ ਕੇ ਫਰਸ਼ ਤੇ ਆ ਗਈ। ਮਤਲਬ ਬਾਰ-ਬਾਰ ਫਤਵੇ ਜਿਹੜੇ ਪੰਜਾਬ ਦੇ ਲੋਕਾਂ ਨੇ Shiromani Akali Dal ਦੇ ਵਿਰੁੱਧ ਦਿੱਤੇ ਪਿਛਲੀਆਂ ਪੰਜ ਚੋਣਾਂ 'ਚ, ਅੱਜ ਆ ਛੇਵੀਂ ਦਾ ਨਤੀਜਾ ਜਿਹੜਾ ਇਹਦੇ ਤਾਂ ਜਮੇ ਹੀ ਅੱਜ ਹੁਣ ਸਾਡੇ ਜਥੇਦਾਰ ਸਾਹਿਬਾਨ ਜਿਹੜੇ ਸੁਹਿਰਦ ਨੇ ਉਹ ਚਿੰਤਾ 'ਚ ਨੇ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਲੋਕਾਂ ਦੇ ਸਾਹਮਣੇ ਅਕਾਲੀ ਕਹਾਉਣ ਜੋਗੇ ਨਹੀਂ ਛੱਡੇ। ਮਤਲਬ ਜੋ ਅੱਜ ਸਾਡੀ ਹਾਲਤ ਬਣੀ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜੇ ਉਮੀਦਵਾਰ ਦੀ ਮਦਦ ਕੀਤੀ ਬੀਐਸਪੀ ਦੇ ਨਾਲ ਰਲ ਕੇ, ਕੇਵਲ ਸੱਤ ਸੌ ਚੁਰੰਜਾ ਵੋਟਾਂ ਮਿਲੀਆਂ। ਤੇ ਉਹ ਸਾਡੀ ਜਿਹੜੀ ਉਮੀਦਵਾਰ ਬੀਬੀ ਸੁਰਜੀਤ ਕੌਰ ਸੀ, ਜਿਨ੍ਹਾਂ ਨੂੰ ਤੱਕੜੀ ਚੋਣ ਨਿਸ਼ਾਨ ਦਿੱਤਾ, ਇੱਕ ਉਹ ਔਰਤ ਸੀ, ਇੱਕ ਵਿਧਵਾ ਸੀ, ਇੱਕ ਗਰੀਬ ਸੀ, ਇੱਕ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਪਤੀ ਸਾਹਿਬ ਪ੍ਰੀਤਮ ਸਿੰਘ ਹੋਰਾਂ ਦੀ, ਤੇ ਉਸ ਪਰਿਵਾਰ ਨੂੰ ਟਿਕਟ ਦਿੱਤੀ, ਤੱਕੜੀ ਚੋਣ ਨਿਸ਼ਾਨ ਅਧਵੱਟੇ ਛੱਡ ਕੇ, ਵਿਚਾਲੇ ਹੀ ਛੱਡ ਕੇ, ਲਾਵਾਰਸ ਛੋੜ ਕੇ ਉਹਨਾਂ ਨੇ ਦੂਜੇ ਪਾਸੇ ਮਦਦ ਕਰਨ ਦਾ ਐਲਾਨ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਤੇ ਜਿਨ੍ਹਾਂ ਦੀ ਮਦਦ ਕੀਤੀ ਉਹਨਾਂ ਨੂੰ ਸੱਤ ਸੌ ਚੁਰੰਜਾ ਹੀ ਮਿਲੀਆਂ। ਤੇ ਬੀਬੀ ਜੀ ਦੀ ਪਿੱਠ ਤੇ ਉਹਦੀ ਮਦਦ ਤੇ ਉਹਨੂੰ ਲਾਵਾਰਸ ਨਾ ਛੱਡਿਆ ਜਾਵੇ, ਕੁਝ ਸੁਹਿਰਦ ਲੋਕਾਂ ਨੇ ਹਿੰਮਤ ਕਰਕੇ ਮੈਂ ਸਮਝਦਾ ਉਹਨਾਂ ਦੀ ਮਦਦ ਕੀਤੀ ਤੇ ਉਹ ਫੇਰ ਵੀ ਬਾਰਾਂ ਸੌ ਵੋਟਾਂ ਲੈ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਬੀਐਸਪੀ ਦੇ ਸਾਂਝੇ ਉਮੀਦਵਾਰ ਨਾਲ ਦੁੱਗਣੀਆਂ ਵੋਟਾਂ ਲੈ ਗਈ। ਮਤਲਬ ਇਹ ਇੱਕ ਸਾਡੇ ਲਈ ਮਤਲਬ ਇੱਕ ਕਿਸਮ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਲਈ ਸੁਨੇਹਾ ਵੀ ਤੁਸੀਂ ਲੋਕਾਂ ਦੇ ਫਤਵੇ ਨੂੰ ਅਣਗੌਲਿਆ ਨਾ ਕਰੋ, ਤੁਸੀਂ ਲੋਕਾਂ ਦੇ ਫਤਵੇ ਦੀ ਇੱਜ਼ਤ ਕਰੋ, ਜਿੱਦ ਨਾ ਕਰੋ। ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ, ਲੋਕਾਂ ਦੇ ਫਤਵੇ ਦੇ ਵਿਰੁੱਧ ਜਾਣਾ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਅੱਜ ਸਭ ਚਿੰਤਤ ਲੋਕ, ਫਿਕਰਮੰਦ ਲੋਕ ਮਹਿਸੂਸ ਕਰਦੇ ਨੇ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ ਦਿਖਾ ਦੇਣ ਤੇ Shiromani Akali Dal ਮੁੜ ਸੁਰਜੀਤ ਹੋ ਸਕਦਾ, Shiromani Akali Dal ਫੇਰ ਆਪਣੇ ਪੈਰਾਂ ਤੇ ਖੜਾ ਹੋ ਸਕਦਾ। ਅੱਜ ਤਾਂ ਮੈਂ ਇੱਕ ਸਮਾਜਿਕ ਸਮਾਗਮ ਦੇ ਵਿੱਚ ਆਇਆ ਸੀ, ਇੱਥੇ ਬਾਬਾ ਪਵਿੱਤਰ ਸਿੰਘ ਹੋਰਾਂ ਦੇ ਪਹਿਲਾਂ ਭਰਾ ਦੀ ਤੇ ਫਿਰ ਭਤੀਜੇ ਦੀ ਡੈਥ ਹੋਈ, ਉਹਨਾਂ ਨੂੰ ਅਫਸੋਸ ਕਰਨ ਲਈ ਆਇਆ ਸੀ। ਅੱਜ ਸਾਹਿਬ ਬਹਾਲ ਸਿੰਘ ਕਾਂਸਲੇ ਤੋਂ ਸਾਡਾ ਬੜਾ ਤਕੜਾ Shiromani Akali Dal ਦਾ ਥੰਮ੍ਹ ਸੀ, ਉਹਨਾਂ ਚਲਾਣਾ ਕਰਦੇ ਉਹ ਉਹਨਾਂ ਦੇ ਭੋਗ ਤੇ ਆਇਆ ਸੀ।
ਸਰ, ਜਿਹੜੇ Shiromani Akali Dal ਦੇ ਕਈ ਦਿਨ ਤੋਂ ਲਾ ਲਓ ਤੁਸੀਂ ਵੀ ਬਾਗੀ ਧੜੇ ਵੱਲੋਂ ਕਹੇ ਜਾ ਰਹੇ ਹੋ, ਉਹ ਮਸਲੇ ਜਿਹੜੀ ਆਵਾਜ਼ ਚੱਕੀ ਸੀਗੀ, ਉਹਦਾ ਕਿੱਥੋਂ ਤੱਕ ਕੀ ਰੁਝਾਨ ਰਿਹਾ ਜੀ?
ਦੇਖੋ, ਹੁਣ ਵੀ ਇੱਥੇ ਬੈਠੇ ਆ ਸ਼ੁਤਰਾਣੇ ਹਲਕੇ ਦੇ ਲੋਕ, ਜਿਹੜੇ ਵੀ ਪੰਥ ਪ੍ਰਸਤ ਨੇ, ਜਿਹੜੇ ਵੀ ਪੰਥ ਦਰਦ ਲੈ ਕੇ ਪੰਜਾਬ ਤੇ Shiromani Akali Dal ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਅੰਦਰ ਇੱਕ ਚੀਸ ਆ, ਉਹਨਾਂ ਦੇ ਅੰਦਰ ਇੱਕ ਫਿਕਰ ਆ, ਉਹਨਾਂ ਦੇ ਅੰਦਰ ਇੱਕ ਚਿੰਤਾ ਲੱਗੀ ਹੋਈ ਆ ਕਿ Shiromani Akali Dal ਜੋ ਪੰਜਾਬ ਨਹੀਂ ਦੇਸ਼ ਤੇ ਦੁਨੀਆ ਵਿੱਚ ਇੱਕ ਬਹੁਤ ਨਾਮਵਰ ਪਾਰਟੀ ਦੇ ਤੌਰ ਤੇ, ਖੇਤਰੀ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਸੀ, ਅੱਜ ਆਕਾਸ਼ ਤੋਂ ਆ ਕੇ ਫਰਸ਼ ਤੇ ਆ ਗਈ। ਮਤਲਬ ਬਾਰ-ਬਾਰ ਫਤਵੇ ਜਿਹੜੇ ਪੰਜਾਬ ਦੇ ਲੋਕਾਂ ਨੇ Shiromani Akali Dal ਦੇ ਵਿਰੁੱਧ ਦਿੱਤੇ ਪਿਛਲੀਆਂ ਪੰਜ ਚੋਣਾਂ 'ਚ। ਅੱਜ ਆ ਛੇਵੀਂ ਦਾ ਨਤੀਜਾ ਜਿਹੜਾ, ਇਹਦੇ ਤਾਂ ਜਮੇ ਹੀ ਅੱਜ ਹੁਣ ਸਾਡੇ ਜਥੇਦਾਰ ਸਾਹਿਬਾਨ ਜਿਹੜੇ ਸੁਹਿਰਦ ਨੇ, ਉਹ ਚਿੰਤਾ 'ਚ ਨੇ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਲੋਕਾਂ ਦੇ ਸਾਹਮਣੇ ਅਕਾਲੀ ਕਹਾਉਣ ਜੋਗੇ ਨਹੀਂ ਛੱਡੇ। ਮਤਲਬ ਜੋ ਅੱਜ ਸਾਡੀ ਹਾਲਤ ਬਣੀ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜੇ ਉਮੀਦਵਾਰ ਦੀ ਮਦਦ ਕੀਤੀ ਬੀਐਸਪੀ ਦੇ ਨਾਲ ਰਲ ਕੇ, ਕੇਵਲ ਸੱਤ ਸੌ ਚੁਰੰਜਾ ਵੋਟਾਂ ਮਿਲੀਆਂ। ਤੇ ਉਹ ਸਾਡੀ ਜਿਹੜੀ ਉਮੀਦਵਾਰ ਬੀਬੀ ਸਰਜੀਤ ਕੌਰ ਸੀ, ਜਿਨ੍ਹਾਂ ਨੂੰ ਤੱਕੜੀ ਚੋਣ ਨਿਸ਼ਾਨ ਦਿੱਤਾ, ਇੱਕ ਉਹ ਔਰਤ ਸੀ, ਇੱਕ ਵਿਧਵਾ ਸੀ, ਇੱਕ ਗਰੀਬ ਸੀ, ਇੱਕ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਪਤੀ ਸਾਹਿਬ ਪ੍ਰੀਤਮ ਸਿੰਘ ਹੋਰਾਂ ਦੀ, ਤੇ ਉਸ ਪਰਿਵਾਰ ਨੂੰ ਟਿਕਟ ਦਿੱਤੀ, ਤੱਕੜੀ ਚੋਣ ਨਿਸ਼ਾਨ ਅਧਵੱਟੇ ਛੱਡ ਕੇ, ਵਿਚਾਲੇ ਹੀ ਛੱਡ ਕੇ, ਲਾਵਾਰਸ ਛੋੜ ਕੇ ਉਹਨਾਂ ਨੇ ਦੂਜੇ ਪਾਸੇ ਮਦਦ ਕਰਨ ਦਾ ਐਲਾਨ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਤੇ ਜਿਨ੍ਹਾਂ ਦੀ ਮਦਦ ਕੀਤੀ ਉਹਨਾਂ ਨੂੰ ਸੱਤ ਸੌ ਚੁਰੰਜਾ ਹੀ ਮਿਲੀਆਂ।
ਜੀ
ਤੇ ਬੀਬੀ ਜੀ ਦੀ ਪਿੱਠ ਤੇ ਉਹਦੀ ਮਦਦ ਤੇ ਉਹਨੂੰ ਲਾਵਾਰਸ ਨਾ ਛੱਡਿਆ ਜਾਵੇ, ਕੁਝ ਸੁਹਿਰਦ ਲੋਕਾਂ ਨੇ ਹਿੰਮਤ ਕਰਕੇ ਮੈਂ ਸਮਝਦਾ ਉਹਨਾਂ ਦੀ ਮਦਦ ਕੀਤੀ ਤੇ ਉਹ ਫੇਰ ਵੀ ਬਾਰਾਂ ਸੌ ਵੋਟਾਂ ਲੈ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਬੀਐਸਪੀ ਦੇ ਸਾਂਝੇ ਉਮੀਦਵਾਰ ਨਾਲ ਦੁੱਗਣੀਆਂ ਵੋਟਾਂ ਲੈ ਗਈ। ਮਤਲਬ ਇਹ ਇੱਕ ਸਾਡੇ ਲਈ ਮਤਲਬ ਇੱਕ ਕਿਸਮ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਲਈ ਸੁਨੇਹਾ ਵੀ ਤੁਸੀਂ ਲੋਕਾਂ ਦੇ ਫਤਵੇ ਨੂੰ ਅਣਗੌਲਿਆ ਨਾ ਕਰੋ, ਤੁਸੀਂ ਲੋਕਾਂ ਦੇ ਫਤਵੇ ਦੀ ਇੱਜ਼ਤ ਕਰੋ, ਜਿੱਦ ਨਾ ਕਰੋ। ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ, ਲੋਕਾਂ ਦੇ ਫਤਵੇ ਦੇ ਵਿਰੁੱਧ ਜਾਣਾ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਅੱਜ ਸਭ ਚਿੰਤਤ ਲੋਕ, ਫਿਕਰਮੰਦ ਲੋਕ ਮਹਿਸੂਸ ਕਰਦੇ ਨੇ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ ਦਿਖਾ ਦੇਣ ਤੇ Shiromani Akali Dal ਮੁੜ ਸੁਰਜੀਤ ਹੋ ਸਕਦਾ, Shiromani Akali Dal ਫੇਰ ਆਪਣੇ ਪੈਰਾਂ ਤੇ ਖੜਾ ਹੋ ਸਕਦਾ। ਸੋ ਅੱਜ ਜੇ ਪੰਜਾਬ ਨੂੰ, ਮੈਂ ਕੱਲ੍ਹ ਲਖਨਊ ਜਾ ਕੇ ਆਇਆ, ਉੱਤਰ ਪ੍ਰਦੇਸ਼ ਦੇ ਸਿੱਖਾਂ ਵਿੱਚ ਇੰਨੀ ਚਿੰਤਾ, ਇੰਨਾ ਫਿਕਰ ਆ ਕਿ Akali Dal ਜੋ ਅੱਜ ਨਿਘਾਰ ਵੱਲ ਜਾ ਰਿਹਾ, Akali Dal ਜੋ ਬਿਲਕੁਲ ਪਤਲੀ ਪੋਜੀਸ਼ਨ ਪੈ ਗਿਆ ਤੇ ਅੱਜ ਦੇ ਨਤੀਜੇ ਦੇ ਤਾਂ ਬਿਲਕੁਲ ਹੀ ਡੋਬਤਾ।
ਜੀ।
ਸੋ ਹਰ ਸਿੱਖ ਜਿਹੜਾ ਦੁਨੀਆ ਭਰ 'ਚ ਬੈਠਾ ਚਿੰਤਤ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਚਿੰਤਾ ਦਾ ਅਹਿਸਾਸ ਕਰਨਾ ਚਾਹੀਦਾ। ਔਰ Akali Dal ਨੂੰ, ਜੇ Akali Dal ਉਹਨਾਂ ਦੇ ਤਿਆਗ ਦੀ ਭਾਵਨਾ ਦਿਖਾਉਣ ਨਾਲ ਤਕੜਾ ਹੁੰਦਾ ਹੋਵੇ, ਔਰ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਉਹ ਮਤਲਬ ਜਥੇਦਾਰ ਸਾਹਿਬਾਨਾਂ ਤੇ ਛੱਡ ਦੇਣ ਜਾਂ ਕੋਈ ਪੰਜ ਚਾਰ ਸਾਂਝੇ ਬੰਦਿਆਂ ਤੇ ਛੱਡ ਦੇਣ ਤਾਂ ਕਿ ਪਾਰਟੀ ਨੂੰ ਤਾਂ ਬਚਾਈਏ। ਪਾਰਟੀ ਦੀ ਜੇ ਮਾੜੀ ਹਾਲਤ ਹੋ ਰਹੀ ਹੈ, ਮੂੰਹ ਦਿਖਾਉਣ ਜੋਗੇ ਆ ਵਰਕਰ ਬੈਠੇ ਨੇ, ਕਿਤੇ ਲੋਕਾਂ ਜਾਣ ਜੋਗੇ ਨਹੀਂ ਛੱਡੇ। ਸੋ ਅੱਜ ਐਸੀ ਚਿੰਤਾ ਵਾਲੀ ਹਾਲਤ 'ਚ ਸੁਹਿਰਦ ਲੋਕਾਂ ਨੂੰ ਮੈਂ ਸਮਝਦਾ ਫਿਕਰ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਪਾਰਟੀ ਨੂੰ ਖਿੰਡਾ ਨਾ ਦਈਏ, ਵੰਡ ਨਾ ਦਈਏ।
ਸਰ, ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦੇ,
ਪਾਰਟੀ ਨੂੰ ਖਿੰਡਾਉਣ ਦੀ ਥਾਂ ਪਾਰਟੀ ਨੂੰ ਇੰਟੈਕਟ ਰੱਖਣ ਦੀ ਲੋੜ ਆ ਜੀ।
ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦੇ ਰਹੇ ਪਾਰਟੀ ਤੋਂ, ਤੁਹਾਡੇ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਰਹੂਗਾ?
ਨਹੀਂ, ਸਾਡਾ ਸਾਡਾ ਤਾਂ ਯਤਨ ਹੋਏਗਾ ਕਿ ਉਹ ਮਤਲਬ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਕਰਨ।